ਪਰ ਸੋਚਣ ਵਾਲੀ ਗੱਲ ਹੈ ਕਿ ਆਮ ਘਰੇਲੂ ਜਿਹੜੇ ਲੋਕ ਹੁੰਦੇ ਨੇ, ਇਹ ਲੜਕੀਆਂ ਜਿਹੜੀਆਂ ਸਟੇਜ ਪਰਫਾਰਮਰ ਹੁੰਦੀਆਂ ਨੇ, ਇਹ ਵੀ ਕਿਸੇ ਦੀਆਂ ਧੀਆਂ ਭੈਣਾਂ ਨੇ, ਇਹ ਪਰਿਵਾਰਕ ਲੋਕ ਨੇ, ਆਪਣਾ ਕਿੱਤਾ ਜਿਹੜਾ ਸਮਝ ਕੇ ਉਹ ਇਸ ਕੰਮ ਨੂੰ ਕਰਦੀਆਂ ਨੇ।
ਉਸਦੇ ਮਗਰ ਕੋਈ ਖੜਨ ਵਾਲਾ ਨਹੀਂ ਹੈਗਾ ਹੈ। ਇਹ ਕਿਵੇਂ ਉਸ ਚੀਜ਼ ਨੂੰ ਟੈਕਲ ਕਿਵੇਂ ਕਰੇਗੀ ਲੜਕੀ, ਕਿਵੇਂ ਉਸ ਚੀਜ਼ ਦਾ ਇੱਕ ਮਾਹੌਲ ਕੀ ਕ੍ਰੀਏਟ ਹੋ ਜਾਂਦਾ ਹੈ ਉਸ ਵਕਤ, ਉਹ ਥੋੜਾ ਜਿਹਾ ਦੱਸਣ ਦੀ ਕੋਸ਼ਿਸ਼ ਕਰੋ।
ਔਰ ਮੈਂ ਕਹਿੰਦਾ ਬੜਾ ਵਧੀਆ ਹੋਇਆ ਕਿ ਉਸ ਲੜਕੀ ਨੇ ਇੱਕ ਵਧੀਆ ਬਣਦਾ ਜਵਾਬ ਉਹਨੂੰ ਦਿੱਤਾ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਲੋਕ ਨੇ ਉਹ ਥੋੜਾ ਜਿਹਾ ਸੋਚਣ।
ਕਿ ਜਿਹੜੀਆਂ ਡਾਂਸਰਾਂ ਹੈਗੀਆਂ ਨੇ, ਉਹ ਜਦੋਂ ਨੱਚਦੀਆਂ ਨੇ ਤੇ ਉਹਨਾਂ ਵੱਲੋਂ ਹੀ ਇਸ਼ਾਰੇ ਪਹਿਲਾਂ ਕੀਤੇ ਜਾਂਦੇ ਨੇ ਕਈ ਤਰੀਕੇ ਦੀਆਂ। ਇਹਨਾਂ ਦਿਨਾਂ ਦੇ ਵਿੱਚ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਮਹਿਲਾ ਡਾਂਸਰ ਵੱਲੋਂ ਵਿਆਹ ਦੇ ਵਿੱਚ ਨੱਚਣ ਵਾਲੇ ਲੋਕਾਂ ਦੇ ਉੱਤੇ ਗਾਲਾਂ ਵਰਾਈਆਂ ਜਾਂਦੀਆਂ ਨੇ। ਕਈ ਲੋਕ ਮਹਿਲਾ ਡਾਂਸਰ ਨੂੰ ਵੀ ਮੰਦਾ ਬੋਲਦੇ ਹੋਏ ਨਜ਼ਰ ਆ ਰਹੇ ਨੇ, ਕਈ ਲੋਕ ਉਸ ਪਰਿਵਾਰਕ ਮੈਂਬਰ ਨੂੰ ਵੀ ਮੰਦਾ ਬੋਲਦੇ ਹੋਏ ਨਜ਼ਰ ਆ ਰਹੇ ਨੇ ਜਿਨ੍ਹਾਂ ਵੱਲੋਂ ਮਹਿਲਾ ਡਾਂਸਰ ਦੇ ਨਾਲ ਛੇੜਛਾੜ ਕੀਤੀ ਗਈ। ਖੈਰ, ਪੂਰਾ ਮਾਮਲਾ ਤੁਸੀਂ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਦੇਖ ਹੀ ਰਹੇ ਹੋਵੋਗੇ। ਮਹਿਲਾ ਡਾਂਸਰ ਜੋ ਹੈ ਉਸਨੇ ਕਾਫੀ ਜਿਹੜਾ ਹੈਗਾ ਹੈ ਉਹ ਖੁੱਲ੍ਹ ਕੇ ਦੱਸਣ ਦੀ ਕੋਸ਼ਿਸ਼ ਕੀਤੀ ਗਈ ਕਿ ਉਸ ਵੇਲੇ ਮਾਹੌਲ ਕੀ ਸੀਗਾ, ਪਰ ਕੌਣ ਉਸਦੇ ਸਾਥ ਹੈਗਾ ਹੈ, ਕੌਣ ਉਸਦੇ ਸਾਥ ਨਹੀਂ ਹੈਗਾ ਹੈ, ਕਈ ਚੀਜ਼ਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਹਾਲ ਫਿਲਹਾਲ ਸਾਡੇ ਨਾਲ ਉਹ ਲੋਕ ਮੌਜੂਦ ਨੇ ਜੋ ਇਸ ਪ੍ਰੋਫੈਸ਼ਨ ਦੇ ਨਾਲ ਜੁੜੇ ਹੋਏ ਨੇ, ਜਿਨ੍ਹਾਂ ਵੱਲੋਂ ਪ੍ਰੋਪਰ ਤਰੀਕੇ ਦੇ ਨਾਲ ਦੇਖਿਆ ਜਾਂਦਾ, ਕਿਉਂਕਿ ਰੋਜ਼ ਇਹਨਾਂ ਦਾ ਉੱਦਾਂ ਦੇ ਲੋਕਾਂ ਦੇ ਨਾਲ ਵਾਹ ਪੈਂਦਾ ਹੈ। ਕੀ ਸਥਿਤੀ ਉਸ ਵਕਤ ਬਣਦੀ ਹੈ, ਉਸ ਬਾਰੇ ਅਸੀਂ ਗੱਲਬਾਤ ਤੇ ਚਰਚਾ ਕਰਨ ਦੀ ਕੋਸ਼ਿਸ਼ ਕਰਾਂਗੇ। ਬਹੁਤ ਬਹੁਤ ਸਵਾਗਤ ਹੈ ਜੀ, ਸ਼ੁਕਰੀਆ ਸਮਾਂ ਦੇਣ ਦੇ ਲਈ। ਅੱਛਾ, ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਕਾਫੀ ਵਾਇਰਲ ਹੋਈ, ਹਾਲਾਂਕਿ ਇਹ ਤੁਸੀਂ ਰੋਜ਼ ਦੇਖਦੇ ਹੋ, ਤਕਰੀਬਨ ਇੱਕ ਦਿਨ ਦੇ ਵਿੱਚ ਤੁਸੀਂ ਕਾਫੀ ਕੰਮ ਲਗਾਉਂਦੇ ਹੋ, ਕਾਫੀ ਤੁਹਾਨੂੰ ਇਹ ਦੇਖਣ ਨੂੰ ਮਿਲਦਾ ਹੈਗਾ ਹੈ। ਐਕਚੁਅਲ ਦੇ ਵਿੱਚ ਉਹ ਸਿਚੁਏਸ਼ਨ ਕੀ ਬਣੀ ਹੋਵੇਗੀ ਜਿਸ ਕਾਰਨ ਉਸ ਮਹਿਲਾ ਡਾਂਸਰ ਨੂੰ, ਉਸ ਫੈਮਿਲੀ ਨੂੰ ਜੋ ਕਿ ਜਿਨ੍ਹਾਂ ਦਾ ਵਿਆਹ ਸੀਗਾ, ਉਹਨਾਂ ਨੂੰ ਮੰਦਾ ਜਿਹੜਾ ਹੈਗਾ ਉਹ ਬੋਲਣਾ ਪਿਆ? ਕੀ ਸਿਚੁਏਸ਼ਨ ਕੀ ਹੋਵੇਗੀ?
ਦੇਖੋ, ਸਭ ਤੋਂ ਪਹਿਲੇ ਤੇ ਸਾਨੂੰ ਇਹ ਸੋਚਣਾ ਪਏਗਾ ਕਿ ਐਸੇ ਕੀ ਕਾਰਨ ਬਣੇ ਕਿ ਉਹਨੂੰ ਇਦਾਂ ਦੀ ਜਿਹੜੀ ਮੰਦੀ ਭਾਸ਼ਾ ਬੋਲਣੀ ਪਈ, ਕਿਉਂਕਿ ਮੈਂ ਪਹਿਲੇ ਵੀ ਗੱਲ ਕਰ ਰਿਹਾ ਸੀ ਕਿ ਅਸਲ ਦੇ ਵਿੱਚ ਜਿਹੜਾ ਪਰਿਵਾਰ ਹੁੰਦਾ ਨਾ, ਜਿਨ੍ਹਾਂ ਦੇ ਘਰ ਫੰਕਸ਼ਨ ਹੁੰਦਾ, ਉਹ ਕਦੀ ਵੀ ਨਹੀਂ ਚਾਹੁੰਦਾ ਕਿ ਸਾਡਾ ਜਿਹੜਾ ਫੰਕਸ਼ਨ ਹੈ ਇਦਾਂ ਦਾ ਕਦੀ ਖਰਾਬ ਹੋਵੇ। ਇਹ ਕੁਝ ਲੋਕ ਐਸੇ ਹੁੰਦੇ ਨੇ ਜਿਨ੍ਹਾਂ ਨੂੰ ਹੋ ਸਕਦਾ ਉਹਨਾਂ ਦੀ ਰਿਸ਼ਤੇਦਾਰੀ 'ਚ ਹੋਏ ਜਾਂ ਵੈਸੇ ਕਿਤੇ ਇਨਵੀਟੇਸ਼ਨ ਤੇ ਹੋਵੇ। ਤੋ ਇਹ ਚੀਜ਼ਾਂ ਜਿਹੜੀਆਂ ਨੇ, ਜਦੋਂ ਕਿਤੇ ਇਹ ਸ਼ਰਾਬ ਦਾ ਨਸ਼ਾ ਲੋਕਾਂ ਨੂੰ ਚੜ ਜਾਂਦਾ ਤੇ ਫਿਰ ਗੱਲਾਂ ਉੱਪਰ ਥੱਲੇ ਹੋ ਜਾਂਦੀਆਂ ਨੇ। ਪਰ ਇਹਦੇ ਵਿੱਚ ਸੋਚਣ ਵਾਲੀ ਗੱਲ ਇਹ ਹੈ ਕਿ ਐਸਾ ਕੀ ਉਸ ਇਨਸਾਨ ਨੇ ਉਹਨੂੰ ਕਿਹਾ ਕਿ ਉਹ ਉਸ ਲੜਕੀ ਨੂੰ ਜਿਹੜੀ ਇੰਨੀ ਗਲਤ ਭਾਸ਼ਾ ਜਿਹੜੀ ਉਹ ਬੋਲਣੀ ਪਈ। ਜਿਹੜੇ ਲੋਕ ਉਸ ਲੜਕੀ ਨੂੰ ਵੀ ਗਲਤ ਕਹਿ ਰਹੇ ਨੇ, ਚਲੋ ਆਪਣਾ ਆਪਣਾ ਵਿਜ਼ਨ ਹੋ ਸਕਦਾ ਹੈ, ਪਰ ਸੋਚਣ ਵਾਲੀ ਗੱਲ ਹੈ ਕਿ ਆਮ ਘਰੇਲੂ ਜਿਹੜੇ ਲੋਕ ਹੁੰਦੇ ਨੇ, ਇਹ ਲੜਕੀਆਂ ਜਿਹੜੀਆਂ ਸਟੇਜ ਪਰਫਾਰਮਰ ਹੁੰਦੀਆਂ ਨੇ, ਇਹ ਵੀ ਕਿਸੇ ਦੀਆਂ ਧੀਆਂ ਭੈਣਾਂ ਨੇ, ਇਹ ਪਰਿਵਾਰਕ ਲੋਕ ਨੇ, ਆਪਣਾ ਕਿੱਤਾ ਜਿਹੜਾ ਸਮਝ ਕੇ ਉਹ ਇਸ ਕੰਮ ਨੂੰ ਕਰਦੀਆਂ ਨੇ। ਤੋਂ ਕਿਸੇ ਨੂੰ ਮਾੜਾ ਚੰਗਾ ਬੋਲਣ ਤੋਂ ਪਹਿਲੇ ਉਹਦੇ ਪਿੱਛੇ ਜਿਹੜਾ ਕਾਰਨ ਹੈ, ਉਹਨੂੰ ਜ਼ਰੂਰ ਸੋਚ ਲੈਣਾ ਚਾਹੀਦਾ।
ਅੱਛਾ, ਬਿਲਕੁਲ, ਸੋਸ਼ਲ ਮੀਡੀਆ ਦੇ ਉੱਤੇ ਜੋ ਵੀਡੀਓ ਵਾਇਰਲ ਹੋ ਰਹੀ ਹੈ, ਉਸ ਦੇ ਵਿੱਚ ਲੜਕੀ ਵੱਲੋਂ ਬੜੀਆਂ ਚੀਜ਼ਾਂ ਕਹੀਆਂ ਜਾਂਦੀਆਂ ਨੇ, ਉਸ ਦਾ ਰਿਐਕਸ਼ਨ ਜਿਹੜਾ ਹੈਗਾ ਹੈ ਉਹ ਜੋ ਕਿ ਵਿਆਹਕ ਪਰਿਵਾਰ ਹੈਗਾ ਉਸ ਦੇ ਵੱਲੋਂ ਦਿੱਤਾ ਜਾਂਦਾ ਹੈ। ਪਰ ਇਸ ਵਕਤ ਹੁਣ ਕਿਉਂਕਿ ਉਹ ਲੜਕੀ ਇਕੱਲੀ ਹੈ, ਉਸ ਦੇ ਮਗਰ ਕੋਈ ਖੜਨ ਵਾਲਾ ਨਹੀਂ ਹੈਗਾ ਹੈ, ਇਹ ਕਿਵੇਂ ਉਸ ਚੀਜ਼ ਨੂੰ ਟੈਕਲ ਕਿਵੇਂ ਕਰੇਗੀ ਲੜਕੀ, ਕਿਵੇਂ ਉਸ ਚੀਜ਼ ਦਾ ਇੱਕ ਮਾਹੌਲ ਕੀ ਕ੍ਰੀਏਟ ਹੋ ਜਾਂਦਾ ਹੈ ਉਸ ਵਕਤ, ਉਹ ਥੋੜਾ ਜਿਹਾ ਦੱਸਣ ਦੀ ਕੋਸ਼ਿਸ਼ ਕਰੋ।
ਨਹੀਂ, ਐਕਚੁਅਲੀ ਅਸੀਂ ਇਹ ਨਹੀਂ ਕਹਿ ਸਕਦੇ ਉਹਨਾਂ ਦੇ ਨਾਲ ਕੋਈ ਖੜਾ ਨਹੀਂ। ਤੁਸੀਂ ਵੀਡੀਓ ਦੇ ਵਿੱਚ ਵੀ ਦੇਖਿਆ ਹੋਵੇਗਾ ਕਿ ਜਿਹੜੇ ਆਰਗੇਨਾਈਜ਼ਰ ਨੇ ਉਹ ਲੜਕੀ ਨੂੰ ਜਿਹੜਾ ਉਹ ਫੜ ਰਹੇ ਨੇ ਜਾਂ ਝਗੜਾ ਜਿਹੜਾ ਰੋਕਣ ਦੀ ਕੋਸ਼ਿਸ਼ ਕਰ ਰਹੇ ਨੇ। ਤੋਂ ਸ਼ਾਇਦ ਇਸੇ ਕਰਕੇ ਹੀ ਜਿਹੜਾ ਉਹ ਝਗੜਾ ਅੱਗੇ ਨਹੀਂ ਵਧਿਆ, ਕੋਈ ਜ਼ਿਆਦਾ ਨਹੀਂ ਹੋ ਪਾਇਆ। ਪਰ ਚਲੋ, ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਜਿਹੜੀ ਕਲਿੱਪ ਜਿਹੜੀ ਵਧੀਆ ਹੋਇਆ ਕਿ ਬਣ ਗਈ ਹੈ ਔਰ ਲੋਕਾਂ ਦੀ ਮਾਨਸਿਕਤਾ ਕਿੰਨੀ ਕੁ ਗੰਦੀ ਹੈ, ਇਹ ਜਿਹੜੀ ਚੀਜ਼ ਸਾਹਮਣੇ ਵੀ ਅੱਜ ਆਈ ਹੈ। ਇਹ ਚੀਜ਼ਾਂ ਹੁੰਦੀਆਂ ਨੇ ਅਕਸਰ। ਸ਼ੋਅ ਜਿਹੜੇ ਹੁੰਦੇ ਨੇ, ਉਹਦੇ ਵਿੱਚ ਕੋਈ ਨਾ ਕੋਈ ਜਿਹੜਾ ਇਦਾਂ ਦਾ ਕੋਈ ਚੰਗਾ ਇਨਸਾਨ ਸਾਨੂੰ ਟੱਕਰ ਹੀ ਜਾਂਦਾ ਹੈ। ਔਰ ਮੈਂ ਕਹਿੰਦਾ ਬੜਾ ਵਧੀਆ ਹੋਇਆ ਕਿ ਉਸ ਲੜਕੀ ਨੇ ਇੱਕ ਵਧੀਆ ਬਣਦਾ ਜਵਾਬ ਉਹਨੂੰ ਦਿੱਤਾ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਲੋਕ ਨੇ ਉਹ ਥੋੜਾ ਜਿਹਾ ਸੋਚਣਗੇ।
ਮਤਲਬ ਇਹ ਤੁਸੀਂ ਜਿਵੇਂ ਕਿਉਂਕਿ ਤੁਸੀਂ ਕਾਫੀ ਸ਼ੋਜ਼ ਲਗਾਉਂਦੇ ਹੋ, ਇਹ ਹਮੇਸ਼ਾ ਇਦਾਂ ਹੀ ਹੁੰਦਾ ਹੈ? ਇਦਾਂ ਹੀ ਜੋ ਸਟੇਜ ਪਰਫਾਰਮੈਂਸ ਕਰਦੇ ਨੇ ਉਹਨਾਂ ਨੂੰ ਇਦਾਂ ਹੀ ਬਦਸਲੂਕੀਆਂ ਦਾ ਜਿਹੜਾ ਹੈਗਾ ਹੈ, ਉਹ ਹਮੇਸ਼ਾ ਸਿਲਸਿਲਾ ਚੱਲਦਾ ਰਹਿੰਦਾ ਹੈ ਉਹਨਾਂ ਦੇ ਨਾਲ?
ਨਹੀਂ, ਇਹ ਨਹੀਂ ਕਹਿ ਸਕਦੇ ਕਿ ਅਕਸਰ ਹੁੰਦਾ ਹੈ। ਹੁੰਦਾ ਹੈ, ਕਿਉਂਕਿ ਦੁਨੀਆ ਗੋਲ ਹੈ ਤੇ ਲੋਕ ਜਿਹੜੇ ਭਾਂਤ ਭਾਂਤ ਦੇ ਨੇ। ਜ਼ਰੂਰੀ ਨਹੀਂ ਕਿ ਸਾਰੇ ਲੋਕ ਮਾੜੇ ਹੀ ਨੇ। ਅਸੀਂ ਅਕਸਰ ਦੇਖਦੇ ਹਾਂ ਕਿ ਜਿਹੜੇ ਆਰਟਿਸਟ ਨੇ, ਇਹਨਾਂ ਨੂੰ ਬੜਾ ਜਿਹੜਾ ਇੱਜ਼ਤ ਮਾਣ ਵੀ ਲੋਕਾਂ ਵੱਲੋਂ, ਪਰਿਵਾਰਾਂ ਵੱਲੋਂ ਦਿੱਤਾ ਜਾਂਦਾ ਹੈ। ਪਰ ਹਰ ਕੋਈ ਇਨਸਾਨ ਇੱਕ ਤਰ੍ਹਾਂ ਦਾ ਨਹੀਂ ਹੈ, ਅਸੀਂ ਸਾਰਿਆਂ ਨੂੰ ਮਾੜਾ ਵੀ ਨਹੀਂ ਕਹਿ ਸਕਦੇ। ਹਾਂ, ਕੁਝ ਲੋਕ ਚੰਗੇ ਵੀ ਹੁੰਦੇ ਨੇ ਤੇ ਕੁਝ ਮਾੜੇ ਵੀ ਹੁੰਦੇ ਨੇ। ਇਦਾਂ ਦਾ ਜਿਹੜਾ ਇਹ ਇਨਸੀਡੈਂਟ ਜਿਹੜੇ ਆਏ ਦਿਨ ਜਿਹੜੇ ਵੈਸੇ ਚੱਲਦੇ ਰਹਿੰਦੇ ਨੇ।
ਅੱਛਾ, ਕਈ ਲੋਕ ਤਾਂ ਕਹਿ ਰਹੇ ਹੈਗੇ ਆ ਕਿ ਲੜਕੀ ਵੱਲੋਂ ਹੀ ਕੋਈ ਗਲਤੀ ਕੀਤੀ ਗਈ ਹੋਵੇਗੀ, ਜਿਸ ਤੋਂ ਬਾਅਦ ਪਰਿਵਾਰਕ ਵੱਲੋਂ ਕੋਈ ਗੱਲ ਕਹੀ ਹੋਵੇ, ਉਸ ਤੋਂ ਬਾਅਦ ਇਹ ਮਾਹੌਲ ਬਣਿਆ ਹੋਵੇਗਾ।
ਦੇਖੋ,
ਕਿੰਨੇ ਕੁ ਪਰਸੈਂਟੇਜ ਤੁਹਾਨੂੰ ਲੱਗਦਾ ਕਿ ਲੜਕੀ ਵੱਲੋਂ ਗਲਤੀ ਹੋਵੇਗੀ?
ਮੈਂ ਗੱਲ ਕਰ ਰਿਹਾ ਸੀ ਕਿ ਆਪਣੇ ਆਪਣੇ ਸੋਚਣ ਦਾ ਇੱਕ ਢੰਗ ਹੈ। ਤੁਸੀਂ ਸੋਚ ਕੇ ਦੇਖੋ ਕਿ ਇੱਕ 6-7 ਲੋਕਾਂ ਦੀ ਟੀਮ ਕਿਸੇ ਦੇ ਵਿਆਹ ਦੇ ਫੰਕਸ਼ਨ ਦੇ ਵਿੱਚ ਕੰਮ ਕਰਨ ਲਈ ਜਾ ਰਹੀ ਹੈ ਔਰ ਉਹ ਫੰਕਸ਼ਨ ਦੇ ਵਿੱਚ 250-300 ਬੰਦਾ ਉਹ ਫੈਮਿਲੀ ਵਾਲਾ ਹੈ, ਅੱਗੇ 5-4 ਲੋਕ ਖੜੇ ਨੇ। ਉਹ ਤੁਹਾਨੂੰ ਲੱਗਦਾ ਉਹ ਹਿੰਮਤ ਕਰਨਗੇ ਕੁਝ ਗਲਤ ਕਰਨ ਲਈ ਜਾਂ ਕਿਸੇ ਨੂੰ ਗਲਤ ਬੋਲਣ ਦੀ ਕਿ ਜਿਹੜਾ 10 ਬੰਦੇ 250 ਬੰਦੇ ਦਾ ਉੱਥੇ ਲੜ ਕੇ ਮੁਕਾਬਲਾ ਕਰ ਲੈਣਗੇ? ਬਾਕੀ ਸੋਚਣ ਦਾ ਤੁਹਾਡਾ ਆਪਣਾ ਢੰਗ ਹੈ। ਜਿਹੜੇ ਲੋਕ ਦੇਖਦੇ ਨੇ ਵੀ ਕੁੜੀਆਂ ਗਲਤ ਹੈ ਜਾਂ ਉਹ ਆਰਗੇਨਾਈਜ਼ਰ ਗਲਤ ਹੈ, ਮੈਨੂੰ ਲੱਗਦਾ ਹੈ ਕਿ ਇਹ ਚੀਜ਼ ਜਿਹੜੀ ਸੋਚਣਯੋਗ ਹੈ। ਕੋਈ ਵੀ ਜਿਹੜਾ ਤੁਸੀਂ ਕਮੈਂਟ ਕਰਨ ਤੋਂ ਪਹਿਲੇ ਇੱਕ ਵਾਰੀ ਸੋਚੋ ਕਿ ਕਿਉਂ ਚਾਰ ਲੋਕ ਜਿਹੜੇ ਨੇ ਉਹ 200 ਬੰਦੇ ਦੇ ਨਾਲ ਲੜਾਈ ਝਗੜਾ ਕਰਨਗੇ।
ਅੱਛਾ, ਬਿਲਕੁਲ, ਕਮੈਂਟ ਦੇ ਵਿੱਚ ਲੋਕੀ ਇਹ ਵੀ ਕਹਿਣਗੇ ਕਿ ਬਈ ਉਹ ਕੁੜੀ ਉਹ ਗਲਤ ਹੋਵੇਗੀ ਜਿਸਨੇ ਮੰਦੀ ਸ਼ਬਦ ਜਿਹੜੀ ਹੈਗੀ ਆ, ਉਹ ਮੰਦਾ ਬੋਲਿਆ ਹੋਵੇਗਾ, ਜਿਸ ਤੋਂ ਬਾਅਦ ਇਹ ਲੜਾਈ ਸ਼ੁਰੂ ਹੋ ਗਈ ਹੋਵੇਗੀ।
ਮੈਂ ਪਹਿਲੇ ਵੀ ਗੱਲ ਕੀਤੀ ਹੈ ਕਿ ਸਾਰੇ ਲੋਕ ਇੱਕ ਤਰ੍ਹਾਂ ਦੇ ਨਹੀਂ ਹੁੰਦੇ, ਪੰਜੇ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ। ਜੇ ਕੋਈ ਆਰਟਿਸਟ ਕਿਸੇ ਤੁਸੀਂ ਕਿਤੇ ਮਾੜਾ ਦੇਖਿਆ, ਇਹਦਾ ਮਤਲਬ ਨਹੀਂ ਕਿ ਸਾਰੇ ਆਰਟਿਸਟ ਹੀ ਮਾੜੇ ਨੇ। ਜੇ ਉਹ ਅੱਜ ਉਸ ਪੁਲਿਸ ਮੁਲਾਜ਼ਮ ਨੇ ਕੋਈ ਬਦਤਮੀਜ਼ੀ ਉਹਦੇ ਨਾਲ ਕੀਤੀ ਹੈ, ਲੜਕੀ ਦੇ ਨਾਲ, ਤੇ ਇਹਦਾ ਮਤਲਬ ਇਹ ਨਹੀਂ ਕਿ ਸਾਰੇ ਮੁਲਾਜ਼ਮ ਮਾੜੇ ਨੇ ਜਾਂ ਸਾਰੇ ਜਿਹੜੇ ਲੋਕ ਵਿਆਹਾਂ ਸ਼ਾਦੀਆਂ ਤੇ ਜਿਹੜੇ ਆਰਟਿਸਟ ਨੂੰ ਬੁਲਾਉਂਦੇ ਨੇ, ਡੀਜੇ ਨੂੰ ਬੁਲਾਉਂਦੇ ਨੇ, ਉਹ ਸਾਰੇ ਮਾੜੇ ਹੋਣਗੇ। ਦੁਨੀਆ ਦੇ ਵਿੱਚ ਭਾਂਤ ਭਾਂਤ ਦੇ ਲੋਕ ਨੇ। ਅੱਜ ਜਿਹੜਾ ਉਸ ਬੰਦੇ ਨੇ ਜਿਹੜਾ ਉੱਥੇ ਕੁਝ ਰਿਐਕਸ਼ਨ ਉਸ ਲੜਕੀ ਦੇ ਕੀਤਾ ਸੀ, ਤੇ ਉਹਦਾ ਬੜਾ ਵਧੀਆ ਜਵਾਬ ਉਸ ਲੜਕੀ ਨੇ ਉਹਨੂੰ ਦਿੱਤਾ। ਮੈਂ ਇਹ ਨਹੀਂ ਕਹਾਂਗਾ ਕਿ ਉਹਨੇ ਚਲੋ ਗਾਲੀ ਗਲੋਚ ਕੀਤਾ, ਕੋਈ ਮੰਦੀ ਸ਼ਬਦਾਵਲੀ ਬੋਲੀ ਹੈ, ਪਰ ਮੈਨੂੰ ਲੱਗਦਾ ਕਿ ਉਹ ਡਿਜ਼ਰਵ ਕਰਦਾ ਸੀ ਇਦਾਂ ਦੀ ਭਾਸ਼ਾ।
ਮਤਲਬ ਕਿ ਉਹ ਵਿਅਕਤੀ ਨੂੰ ਡਿਜ਼ਰਵ ਕਰਦੀ ਸੀਗੀ ਇਹ ਲੈਂਗੁਏਜ ਕਿ ਜੋ ਲੈਂਗੁਏਜ ਉਸ ਲੜਕੀ ਨੇ ਬੋਲਿਆ ਹੈ।
ਬਿਲਕੁਲ ਹੋ ਸਕਦਾ, ਕਿਉਂਕਿ ਕਲਿੱਪ ਛੋਟਾ ਹੈ, ਉਹਦੇ ਵਿੱਚ ਸਾਰਾ ਜਿਹੜਾ ਇਨਸੀਡੈਂਟ ਕੈਪਚਰ ਨਹੀਂ ਹੋ ਪਾਇਆ, ਪਰ ਹੋ ਸਕਦਾ ਹੈ ਕੋਈ ਪਹਿਲੇ ਉਹ ਲੜਕੀ ਨੇ ਉਹਨੂੰ ਸਮਝਾਉਣ ਦੀ ਵੀ ਕੋਸ਼ਿਸ਼ ਕੀਤੀ ਹੋਏ, ਉਹਨੂੰ ਇਗਨੋਰ ਕਰਨ ਦੀ ਵੀ ਕੋਸ਼ਿਸ਼ ਕੀਤੀ ਹੋਏ, ਕੁਝ ਉਸ ਲੜਕੇ ਨੇ, ਉਸ ਮੁਲਾਜ਼ਮ ਨੇ ਕੁਝ ਐਸਾ ਕਰ ਦਿੱਤਾ ਕਿ ਉਹ ਬਰਦਾਸ਼ਤ ਨਹੀਂ ਕਰ ਪਾਈ।
ਮਤਲਬ ਤੁਸੀਂ ਕਿਉਂਕਿ ਕਾਫੀ ਸ਼ੋਜ਼ ਲਗਾਉਂਦੇ ਹੋ, ਤੁਸੀਂ ਹਰੇਕ ਚੀਜ਼ ਨੋਟਿਸ ਕਰਦੇ ਹੋਵੋਗੇ, ਦੇਖਦੇ ਹੋਵੋਗੇ, ਅਜਿਹੇ ਕਿਹੜੇ ਪੁਆਇੰਟ ਹੈਗੇ ਨੇ ਜਿਸ ਜਗ੍ਹਾ ਦੇ ਉੱਤੇ ਬਣਦਾ ਹੈ ਕਿ ਇਹ ਗਾਲੀ ਗਲੋਚ ਵਾਲਾ ਮਾਹੌਲ ਬਣ ਹੀ ਜਾਣਾ ਚਾਹੀਦਾ ਹੈ?
ਮੈਂ ਇੱਥੇ ਗੱਲ ਸ਼ੁਰੂ ਕਰਾਂਗਾ ਵੀ ਇਸ ਦੇ ਪਿੱਛੇ ਮੇਨ ਮੁੱਦਾ ਕੀ ਹੁੰਦਾ, ਮੇਨ ਕਾਰਨ ਕੀ ਹੈ। ਦੇਖੋ, ਹਰ ਪਾਸੇ ਅਸੀਂ ਸਰਕਾਰ ਨੂੰ ਜਿਹੜਾ ਦੋਸ਼ੀ ਠਹਿਰਾਉਂਦੇ ਆ, ਇਹਦੇ ਵਿੱਚ ਵੀ ਸਰਕਾਰ ਦੀ ਕੁਝ ਕਮੀਆਂ ਨੇ, ਕਿਉਂਕਿ ਪਿਛਲੇ 7 ਤੋਂ 8 ਸਾਲਾਂ ਤੋਂ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਵੀ, ਪਹਿਲੇ ਦੇ ਮੁੱਖ ਮੰਤਰੀ ਸਾਹਿਬ ਤੇ ਹੁਣ ਵੀ ਜਿਹੜੇ ਮੁੱਖ ਮੰਤਰੀ ਨੇ, ਇਹਨਾਂ ਨੂੰ ਲੈਟਰਸ ਵੀ ਲਿਖੀਆਂ ਨੇ, ਬਕਾਇਦਾ ਡੀਸੀ ਆਫਿਸ ਜਾ ਕੇ ਅਸੀਂ ਮੰਗ ਪੱਤਰ ਵੀ ਦਿੰਦੇ ਰਹੇ ਹਾਂ ਕਿ ਕੁਝ ਐਸਾ ਇੱਕ ਸੈਂਸਰ ਬੋਰਡ ਬਣਾਓ ਜਿਹੜਾ ਕਿ ਮਿਊਜ਼ਿਕ ਨੂੰ ਜਿਹੜਾ ਥੋੜਾ ਜਿਹਾ ਕੰਟਰੋਲ ਚ ਲਿਆਏ, ਸਿੰਗਰਾਂ ਦੇ ਉੱਤੇ ਪਾਬੰਦੀਆਂ ਲਾਏ, ਰਾਈਟਰਸ ਦੇ ਪਾਬੰਦੀਆਂ ਲਾਏ ਔਰ ਜਿਹੜੇ ਵੀਡੀਓ ਬਣਦੇ ਨੇ ਉਹਨਾਂ ਤੇ ਪਾਬੰਦੀਆਂ ਲਾਏ ਕਿ ਨਸ਼ਿਆਂ ਦੇ, ਹਥਿਆਰਾਂ ਦੇ ਤੇ ਭੜਕਾਊ ਗਾਣਿਆਂ ਤੇ ਥੋੜਾ ਜਿਹਾ ਨੱਥ ਪਾਓ, ਤਾਂ ਜੋ ਜਿਹੜੇ ਵਿਆਹਾਂ ਦੇ ਫੰਕਸ਼ਨਾਂ ਦੇ ਵਿੱਚ ਇਦਾਂ ਦੇ ਝਗੜੇ ਹੁੰਦੇ ਨੇ ਉਹਨਾਂ 'ਚ ਸ਼ਾਇਦ ਥੋੜੀ ਕਮੀ ਆ ਸਕੇ।
ਮਤਲਬ ਕਿ ਗਾਣਾ ਵੀ ਇੱਕ ਕਾਰਨ ਬਣ
ਬੜਾ ਵੱਡਾ ਮੁੱਦਾ ਜੀ। ਗਾਣਾ ਜਿਹੜਾ ਉਹਦੇ ਵਿੱਚ ਸ਼ਬਦਾਵਲੀ ਜਿਹੜੀ ਹੈ, ਉਹ ਜਦੋਂ ਲੋਕ ਅੱਗੇ ਨੱਚਦੇ ਨੇ ਔਰ ਨਸ਼ਾ ਕਰਕੇ ਸ਼ਰਾਬ ਪੀ ਕੇ ਨੱਚਦੇ ਨੇ, ਤੇ ਇਹ ਜਿਹੜੀ ਚੀਜ਼ ਹੈ ਦਿਮਾਗ ਨੂੰ ਚੜ੍ਹਦੀ ਆ, ਨਸ਼ਾ ਵੀ ਚੜ੍ਹਦਾ ਔਰ ਉਸ ਗਾਣੇ ਦੀ ਵਰਡਿੰਗ ਜਿਹੜੀ ਆ ਉਹ ਵੀ ਦਿਮਾਗ ਦੇ ਵਿੱਚ ਚੱਲਦੀ ਹੈ, ਔਰ ਹੋ ਸਕਦਾ ਇਹਦੇ ਵਿੱਚ ਵੀ ਕੁਝ ਇਦਾਂ ਦਾ ਹੋਇਆ।
ਅੱਛਾ, ਮੈਂ ਚਲੋ ਉਹ ਗੱਲ ਤਾਂ ਨਹੀਂ ਕਰਨੀ ਚਾਹੀਦੀ ਹੈ, ਪਰ ਲੋਕ ਇਹ ਵੀ ਕਹਿ ਰਹੇ ਨੇ ਕਿ ਜਿਹੜੀਆਂ ਡਾਂਸਰਾਂ ਹੈਗੀਆਂ ਨੇ ਉਹ ਜਦੋਂ ਨੱਚਦੀਆਂ ਨੇ ਤੇ ਉਹਨਾਂ ਵੱਲੋਂ ਹੀ ਇਸ਼ਾਰੇ ਪਹਿਲਾਂ ਕੀਤੇ ਜਾਂਦੇ ਨੇ, ਕਈ ਤਰੀਕੇ ਦੀਆਂ ਐਕਟੀਵਿਟੀਜ਼ ਕੀਤੀਆਂ ਜਾਂਦੀਆਂ ਨੇ, ਜਿਸ ਤੋਂ ਬਾਅਦ ਬੰਦਾ ਭੂਤਰਦਾ ਹੈ ਤੇ ਉਸ ਤੋਂ ਬਾਅਦ ਜੇਕਰ ਕਈ ਚੀਜ਼ਾਂ ਹੁੰਦੀਆਂ ਨੇ ਤੇ ਜਦੋਂ ਨਹੀਂ ਮੰਨਦਾ ਜਾਂ ਫਿਰ ਕੋਈ ਨਹੀਂ ਮੰਨਦੇ ਤੇ ਇਦਾਂ ਦਾ ਮਾਹੌਲ ਬਣ ਜਾਂਦਾ ਹੈਗਾ ਹੈ।
ਮੈਂ ਪਹਿਲੇ ਵੀ ਗੱਲ ਕੀਤੀ ਹੈ ਕਿ ਦੁਨੀਆ ਦੇ ਵਿੱਚ ਰੰਗ ਬਰੰਗੇ ਲੋਕ ਨੇ। ਜੇ ਕੋਈ ਇੱਕ ਇਨਸਾਨ ਮਾੜਾ ਤੇ ਇਹਦਾ ਮਤਲਬ ਇਹ ਨਹੀਂ ਕਿ ਸਾਰੀ ਦੁਨੀਆ ਮਾੜੀ ਹੈ। ਹੋ ਸਕਦਾ ਇਦਾਂ ਦੀ ਜੇ ਕੋਈ ਕਮੈਂਟ ਕਰ ਰਿਹਾ, ਕੋਈ ਕਹਿ ਰਿਹਾ, ਤੇ ਸ਼ਾਇਦ ਉਹਨਾਂ ਨੇ ਦੇਖਿਆ ਵੀ ਹੋਏਗਾ, ਪਰ ਤੁਸੀਂ ਜਾ ਕੇ ਦੇਖੋ, ਜਿਹੜੀ ਲੜਕੀ ਸਿਮਰਨ ਸੰਧੂ ਦੀ ਗੱਲ ਹੋ ਰਹੀ ਹੈ, ਉਹ ਉਸ ਵੀਡੀਓ ਦੇ ਵਿੱਚ ਉਹਦਾ ਪਹਿਰਾਵਾ ਦੇਖ ਲਓ ਜਾਂ ਉਸ ਤੋਂ ਪਹਿਲੇ ਦੀਆਂ ਜਿਹੜੀਆਂ ਵੀਡੀਓ ਸੋਸ਼ਲ ਮੀਡੀਆ ਤੇ ਉਹਦੀ ਹੈਗੀਆਂ ਨੇ, ਸਿੰਪਲ ਪੰਜਾਬਣ ਉਹ ਕੁੜੀ ਹੈ ਤੇ ਪੰਜਾਬੀ ਜਿਹੜੀ ਡਰੈਸ ਹਮੇਸ਼ਾ ਜਿਹੜੀ ਉਹ ਵਰਤਦੀ ਹੈ। ਮੈਨੂੰ ਲੱਗਦਾ ਨਹੀਂ ਇਦਾਂ ਦਾ ਕੁਝ ਹੋਏਗਾ। ਹਾਂ, ਕੁਝ ਲੋਕ ਮਾੜੇ ਵੀ ਹੋ ਸਕਦੇ ਨੇ, ਪਰ ਇਹਦਾ ਮਤਲਬ ਇਹ ਨਹੀਂ ਕਿ ਅਸੀਂ ਸਾਰੇ ਜਿਹੜਾ ਆਰਟਿਸਟ ਨੇ ਜਾਂ ਸਾਰੇ ਡੀਜੇ ਨੇ, ਇਹਨਾਂ ਨੂੰ ਮਾੜਾ ਕਹਿ ਦਈਏ।
ਅੱਛਾ, ਪਹਿਲਾਂ ਵੀ ਬੜਾ ਇਹ ਨਾਚ ਹੁੰਦਾ ਸੀਗਾ, ਪਹਿਲਾਂ ਵੀ ਨਾਚ ਗਾਣ ਬੜਾ ਹੁੰਦਾ ਸੀਗਾ, ਪਰ ਅੱਜ ਤੱਕ ਅਜਿਹਾ ਮਾਹੌਲ ਕਦੀ ਦੇਖਣ ਨੂੰ ਨਹੀਂ ਮਿਲਿਆ। ਇਹ ਸਪੈਸੀਫਿਕ ਕਾਰਨ ਕੀ ਮੰਨਦੇ ਹੋ ਤੁਸੀਂ ਜ਼ਿਆਦਾ?
ਕਾਰਨ ਉਹੀ ਹੈ ਜੀ ਜੋ ਮੈਂ ਪਹਿਲੇ ਗੱਲ ਕੀਤੀ ਹੈ, ਜਦੋਂ ਤੱਕ ਗਾਣਿਆਂ ਦੇ ਉੱਪਰ ਨੱਥ ਨਹੀਂ ਪਏਗੀ, ਨਸ਼ਿਆਂ ਦੇ ਉੱਪਰ ਨੱਥ ਨਹੀਂ ਪਏਗੀ, ਕਿਉਂਕਿ ਸਰਕਾਰ ਜਿਹੜੀ ਹੈ ਉਹਨੇ ਐਕਸਾਈਜ਼ ਡਿਊਟੀ ਵੀ ਘਟਾ ਦਿੱਤੀ ਹੈ। ਹੁਣ ਤਾਂ ਜਿੱਡਾ ਮਰਜ਼ੀ ਵੱਡਾ ਰਿਜ਼ੋਰਟ ਹੈ, 1000 2000 ਰੁਪਏ ਦੇ ਵਿੱਚ ਜਿਹੜਾ ਪਰਮਿਟ ਸ਼ਰਾਬ ਦਾ ਬਣ ਜਾਂਦਾ ਹੈ। ਔਰ ਲੋਕ ਨਸ਼ਾ ਕਰਦੇ ਨੇ। ਚਲੋ, ਪੰਜਾਬ ਦੇ ਵਿਆਹ ਨੇ, ਇਹਨਾਂ ਚੀਜ਼ਾਂ ਤੋਂ ਬਿਨਾਂ ਚੱਲ ਵੀ ਨਹੀਂ ਸਕਦੇ, ਪਰ ਫਿਰ ਵੀ ਜਦੋਂ ਉਹ ਸ਼ਰਾਬ ਪੀ ਕੇ ਇਦਾਂ ਦਾ ਕੋਈ ਭੜਕਾਊ ਗਾਣਾ ਸੁਣਨਾ ਹੈ, ਤੇ ਕਿਤੇ ਨਾ ਕਿਤੇ ਬੰਦੇ ਦਾ ਦਿਮਾਗ ਜਿਹੜਾ ਡੋਲਦਾ।
ਮਤਲਬ ਕਿ ਗਾਣਾ ਜਦੋਂ ਚੱਲਦਾ ਹੈ, ਗਾਣੇ ਦੇ ਉੱਤੇ ਹੀ ਇਹ ਸਾਰੀ ਚੀਜ਼ਾਂ ਜਿਹੜੀਆਂ ਨੇ ਉਹ ਘੁੰਮਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ। ਅੱਛਾ, ਇੱਕ ਮੈਨੂੰ ਆਖਰ ਦੇ ਵਿੱਚ ਜ਼ਰੂਰ ਇਹ ਸਮਝਾ ਦਿਓ ਕਿ ਹੁਣ ਕੁੜੀ ਦੇ ਨਾਲ ਜੋ ਕੁਝ ਹੋਇਆ ਹੈਗਾ ਹੈ, ਇਨ ਦਾ ਸੈਂਸ ਮਤਲਬ ਹੁਣ ਕਿਸੇ ਹੋਰ ਦੇ ਨਾਲ ਅਜਿਹਾ ਨਾ ਹੋਵੇ, ਕਿਹੜੀਆਂ ਜਿਹੜੀਆਂ ਨੇ ਉਹ ਪ੍ਰੈਕਟਿਸ ਜਿਹੜੀ ਹੈਗੇ ਨੇ ਜਾਂ ਫਿਰ ਕਿਹੜੇ ਸਟੈਪ ਜਿਹੜੇ ਨੇ ਉਹ ਕੁੜੀਆਂ ਫੋਲੋ ਕਰਨ ਜਾਂ ਫਿਰ ਉਹ ਲੋਕ ਫੋਲੋ ਕਰਨ, ਜਿਸ ਕਾਰਨ ਇਦਾਂ ਦਾ ਮਾਹੌਲ ਦੁਬਾਰਾ ਦੇਖਣ ਨੂੰ ਨਾ ਮਿਲੇ?
ਦੇਖੋ, ਸਾਨੂੰ ਸਭ ਤੋਂ ਪਹਿਲੇ ਇਹ ਸੋਚਣਾ ਪਏਗਾ ਕਿ ਅਸੀਂ ਪੰਜਾਬ ਦੇ ਵਿੱਚ ਰਹਿੰਦੇ ਹਾਂ, ਪੰਜਾਬ ਦੇ ਵਾਸੀ ਹਾਂ, ਔਰ ਪੰਜਾਬ ਦਾ ਜਿਹੜਾ ਕਲਚਰ ਹੈ, ਕੁਝ ਹੱਦ ਤੱਕ ਜਿਹੜਾ ਇਹ ਸਟੇਜ ਪਰਫਾਰਮਰ ਨੇ ਜਿਹੜੇ, ਇਹਨਾਂ ਨੇ ਬਚਾ ਕੇ ਰੱਖਿਆ। ਬਾਕੀ ਤਾਂ ਪੰਜਾਬ ਜਿਹੜਾ ਉਹ ਸ਼ਾਇਦ ਪੰਜਾਬੀ ਡਰੈਸਾਂ ਨੂੰ ਤੇ ਪੰਜਾਬੀ ਪਹਿਰਾਵਿਆਂ ਨੂੰ ਭੁੱਲ ਹੀ ਗਿਆ। ਤੋ ਸਾਨੂੰ ਚਾਹੀਦਾ ਕਿ ਇਸ ਚੀਜ਼ ਦੀ ਨੈਤਿਕਤਾ ਜਿਹੜੀ ਅਸੀਂ ਆਪਣੇ ਘਰ ਤੋਂ ਸ਼ੁਰੂ ਕਰੀਏ, ਆਪਣੇ ਬੱਚਿਆਂ ਨੂੰ, ਆਪਣੇ ਭੈਣਾਂ ਭਰਾਵਾਂ ਨੂੰ ਇਹ ਜਿਹੜੀ ਸਮਝ ਦਈਏ ਕਿ ਜਿਹੜੀਆਂ ਸਟੇਜ ਪਰਫਾਰਮਰ ਲੜਕੀਆਂ ਨੇ, ਇਹ ਵੀ ਕਿਸੇ ਦੀਆਂ ਧੀਆਂ ਭੈਣਾਂ ਨੇ ਔਰ ਆਪਣਾ ਇੱਕ ਕਿੱਤਾ ਸਮਝ ਕੇ ਇਹਨੂੰ ਕਰ ਰਹੀਆਂ ਨੇ। ਤੇ ਅਸੀਂ ਆਪਣੇ ਘਰ ਤੋਂ ਇਸ ਚੀਜ਼ ਨੂੰ ਲੈ ਕੇ ਚੱਲੀਏ ਕਿ ਅਸੀਂ ਕਿਸ ਤਰ੍ਹਾਂ ਕਿਸੇ ਦੇ ਕਿੱਤੇ ਦੀ ਜਾਂ ਕਿਸੇ ਦੀ ਰਿਸਪੈਕਟ ਕਰਨੀ ਹੈ।
ਮਤਲਬ ਕਿ ਕਿੱਤੇ ਨੂੰ ਹਮੇਸ਼ਾ ਰਿਸਪੈਕਟ ਕਰਨਾ ਚਾਹੀਦਾ। ਸ਼ੁਕਰੀਆ ਜੀ, ਸਮਾਂ ਦਿੱਤਾ ਤੁਸੀਂ ਕਾਫੀ, ਤੁਹਾਡਾ ਸਮਾਂ ਕੀਮਤੀ ਹੈਗਾ ਹੈ।
ਬਿਲਕੁਲ ਹੋਣਾ ਚਾਹੀਦਾ।
ਤਾਂ ਬਿਲਕੁਲ ਕੇਸਰ ਇਹਨਾਂ ਦਾ ਜਿਹੜਾ ਹੈਗਾ ਹੈ ਉਹ ਨਾਮ ਹੈਗਾ ਹੈ ਕਿ ਪੂਰਾ ਨਾਮ ਕੀ ਜੀ ਤੁਹਾਡਾ?
ਕੀਮਤੀ ਕੇਸਰ।
ਕੀਮਤੀ ਕੇਸਰ ਇਹਨਾਂ ਦਾ ਨਾਮ ਹੈਗਾ ਹੈ ਤੇ ਇਹਨਾਂ ਦਾ ਕਾਫੀ ਵੱਡਾ ਜਿਹੜਾ ਹੈਗਾ ਹੈ ਉਹ ਭੰਗੜੇ ਦਾ ਤੇ ਡੀਜੇ ਦਾ ਗਰੁੱਪ ਹੈਗਾ ਹੈ। ਕਿਉਂਕਿ ਹਰੇਕ ਥਾਵਾਂ ਦੇ ਉੱਤੇ ਜੋ ਜਾਂਦੇ ਨੇ, ਹਰੇਕ ਥਾਵਾਂ ਦੇ ਉੱਤੇ ਇਹਨਾਂ ਨੂੰ ਹਰੇਕ ਚੀਜ਼ਾਂ ਦਾ ਜਿਹੜੇ ਹਰੇਕ ਸਿਚੁਏਸ਼ਨ ਦਾ ਜਿਹੜਾ ਹੈਗਾ ਹੈ ਉਹ ਮੈਨੇਜ ਕਰਨਾ ਹੁੰਦਾ ਹੈ, ਹਰੇਕ ਚੀਜ਼ਾਂ ਨੂੰ ਇਹ ਭਾਫਦੇ ਨੇ। ਇੱਕ ਮਾਹੌਲ ਸੋਸ਼ਲ ਮੀਡੀਆ ਦੇ ਉੱਤੇ ਬਣ ਕੇ ਨਜ਼ਰ ਆਇਆ, ਵੀਡੀਓ ਜੋ ਸੋਸ਼ਲ ਮੀਡੀਆ ਉੱਤੇ ਇਹਨਾਂ ਦਿਨਾਂ ਦੇ ਵਿੱਚ ਚੱਲਦੀ ਹੋਈ ਹੈ, ਤਾਂ ਉਸ ਦੇ ਉੱਤੇ ਵੀ ਬਣਦਾ ਸੀ ਕਿ ਚਰਚਾ ਜ਼ਰੂਰ ਕੀਤੀ ਜਾਵੇ ਤਾਂ ਕਿ ਪਤਾ ਲੱਗ ਸਕੇ ਕਿ ਇਹ ਮਾਹੌਲ ਕਿਵੇਂ ਬਣ ਜਾਂਦਾ ਹੈ ਜਦੋਂ ਇੱਕ ਡਾਂਸ ਕਰਨ ਵਾਲੀ ਜਾਂ ਫਿਰ ਪਰਫਾਰਮ ਕਰਨ ਵਾਲੀ ਲੜਕੀ ਨੂੰ ਇੰਨੀਆਂ ਗੰਦੀਆਂ ਗਾਲਾਂ ਜਿਹੜੀਆਂ ਨੇ ਉਹ ਦੇਣੀਆਂ ਪੈ ਜਾਂਦੀਆਂ ਨੇ। ਕਈ ਚੀਜ਼ਾਂ ਨਿਕਲ ਕੇ ਸਾਹਮਣੇ ਆਈਆਂ ਨੇ, ਉਸ ਬਾਰੇ ਅਸੀਂ ਤੁਹਾਨੂੰ ਜਿਹੜਾ ਹੈ ਉਹ ਦੱਸਣ ਦੀ ਕੋਸ਼ਿਸ਼ ਕੀਤੀ ਹੈ। ਕੈਮਰਾ ਪਰਸਨ ਪੰਕਜ ਦੇ ਨਾਲ Raju Gupta, Redbox TV, Jalandhar.